ਪਾਤੜਾਂ ਇਲਾਕੇ ਅੰਦਰ ਹੋ ਰਹੇ ਸੜਕੀ ਹਾਦਸੇ, ਕਿਉਂਕਿ ਅੱਜ ਇੱਕ ਜੀਰੇ ਤੋਂ ਆਈ ਗੱਡੀ ਜਿਸ ਦੇ ਵਿੱਚ ਕਿ ਕੈਮਰਾਮੈਨ ਵੀ ਹੋਰ ਵੀ ਕਈ ਤਰ੍ਹਾਂ ਦੇ ਕੋਈ ਕਿਸੇ ਪ੍ਰੋਗਰਾਮ ਨੂੰ ਕਰਨ ਵਾਸਤੇ ਆਏ ਸੀਗੇ, ਪਰ ਇੱਥੇ ਪਾਤੜਾਂ ਇਲਾਕੇ ਅੰਦਰ ਉਹਨਾਂ ਦਾ ਸੜਕੀ ਹਾਦਸਾ ਹੋਇਆ ਹੈ। ਪੀ ਆਰ ਟੀ ਸੀ ਦੀ ਬੱਸ ਦੇ ਨਾਲ ਇੱਕ ਜ਼ਬਰਦਸਤ ਹਾਦਸਾ ਹੋਣ ਦੇ ਨਾਲ ਉਹ ਇੱਕ ਛੱਪੜ ਦੇ ਵਿੱਚ ਗੱਡੀ ਡਿੱਗੀ ਔਰ ਉਸ ਤੋਂ ਬਾਅਦ ਉਪਰੰਤ ਮੌਕੇ 'ਤੇ ਪਹੁੰਚੀ ਜਿਹੜੀ ਭਗਵੰਤ ਮਾਨ ਸਰਕਾਰ ਦੀ ਗੱਡੀ, ਜਿਹੜੀ ਸੜਕ ਹਾਦਸੇ ਰੋਕਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਨ੍ਹਾਂ ਨੇ ਉਹਨਾਂ ਨੂੰ ਸੜਕੀ ਹਾਦਸੇ ਵਿੱਚ ਵਾਪ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਜਿੱਥੇ ਕਿ ਗੱਡੀਆਂ ਜਿਹੜੀਆਂ ਨਵੀਆਂ ਭਗਵੰਤ ਮਾਨ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀ ਪੁਲਿਸ ਨੂੰ ਹਾਦਸੇ ਰੋਕਣ ਵਾਸਤੇ, ਉਹ ਗੱਡੀਆਂ ਇਸ ਵਕਤ ਲੈ ਕੇ ਆ ਗਏ ਨੇ, ਉਹਨਾਂ ਦੇ ਨਾਲ ਬਿਠਾ ਕੇ ਹੁਣ ਚਲੇ ਗਏ ਆ। ਅਸੀਂ ਕੁਝ ਇੱਥੇ ਪੁਲਿਸ ਅਧਿਕਾਰੀ ਵੀ ਹੈ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਪੁੱਛਦੇ ਕਿਸ ਤਰ੍ਹਾਂ ਦਾ ਇਹ ਹਾਦਸਾ ਵਾਪਰਿਆ ਜਿਹੜਾ ਅੱਜ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਔਰ ਕੀ ਕਾਰਵਾਈ ਹੋ ਰਹੀ ਹੈ।
ਸੱਟਾਂ ਵੱਜੀਆਂ ਨੇ ਗੁੱਜੀਆਂ, ਉਹਨਾਂ ਹਸਪਤਾਲ ਲੈ ਕੇ ਜਾ ਰਹੇ ਹਾਂ ਅਸੀਂ।
ਹਾਂਜੀ, ਗੱਡੀ ਗੱਡੀ ਤੁਹਾਡੀ ਮੌਕੇ ਤੇ ਪਹੁੰਚ ਗਈ, ਕਿਉਂਕਿ ਇਹਦੇ ਬੈਨੀਫਿਟ ਵੀ ਕਾਫੀ ਮਿਲਦੇ ਆ ਸਰਕਾਰ ਵੱਲੋਂ ਜਿਹੜੀਆਂ ਚਲਾਈਆਂ ਗਈਆਂ।
ਹਾਂ ਮੌ ਹਾਂ ਵੀਰ, ਉਹਨਾਂ ਦਾ ਐਡਮਿਟ ਕਰਾ ਦਈਏ ਥੋੜਾ, ਫਿਰ ਆ ਕੇ
ਅੱਛਾ, ਕੋਈ ਲੱਗ ਰਿਹਾ ਤੁਹਾਨੂੰ ਉਹਨਾਂ ਦੇ ਕਿਸੇ ਦੇ ਸੱਟਾਂ ਲੱਗੀਆਂ ਹੈ?
ਬਸ ਗੁੱਝੇ ਸੱਟਾਂ ਨੇ, ਉਹ ਜ਼ਿਆਦਾ ਨਹੀਂ ਇੰਜਰੀ ਹੈਗੀ, ਨਾਰਮਲ ਹੈ।
ਅੱਛਾ, ਕਿੰਨੇ ਕੀ ਗੱਡੀ ਜਿਹੜੀ ਉਹਨਾਂ ਦੀ ਕਾਰ ਸੀਗੀ ਉਹ ਤਾਂ ਮੇਰੇ ਖਿਆਲ 'ਚ ਖਤਰਨਾਕ ਡਿੱਗੀ।
ਹਾਂ, ਬਸ ਉਹ ਹਾਈਡਰਾ ਬੁਲਾਈ ਅਸੀਂ ਨੇ, ਉਹ ਆ ਕੇ ਕੱਢ ਰਹੇ ਨੇ ਇਹਨੂੰ।
ਅੱਛਾ, ਠੀਕ ਹੈ। ਇੱਕ
ਸੁਖਦੇਵ ਸਿੰਘ।
ਅੱਛਾ, ਕੀ ਗੱਲਬਾਤ ਹੋਈ? ਤੁਸੀਂ ਗੱਡੀ ਚਲਾ ਰਹੇ ਸੀਗੇ, ਇਹ ਕਾਰ ਜਿਹੜੀ ਹਾਦਸਾਗ੍ਰਸਤ ਹੋਈ ਹੈ, ਕਿੱਧਰੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਔਰ ਕਿਸ ਤਰ੍ਹਾਂ ਬੱਸ ਨੇ ਟੱਕਰ ਲਾਈ ਜਾਂ ਤੁਹਾਡੀ ਕੀ ਮਿਸਟੇਕ ਹੋਈ ਇਹਦੇ ਵਿੱਚ ਜੀ?
ਹਾਂਜੀ ਹਾਂਜੀ ਸਰ। ਅਸੀਂ ਜੀਰੇ ਤੋਂ ਮਤਲਬ ਜੀਂਦ ਜਾਂਦੇ ਸਾਂ ਤੇ ਅਸੀਂ ਮਤਲਬ ਕਿ ਇੱਥੋਂ ਚੌਂਕ ਪਾਰ ਕਰਨ ਲੱਗੇ ਵੇਖ ਕੇ ਬੱਸ, ਤੇ ਬੱਸ ਬਹੁਤ ਸਪੀਡ 'ਚ ਆ ਕੇ ਪਿੱਛੋਂ ਮਤਲਬ ਗੱਡੀ ਬੱਸ ਮਾਰੀ ਟੱਕਰ ਉਹਨਾਂ ਗੱਡੀ ਨੂੰ, ਗੱਡੀ ਪੁੱਠੀ ਹੋ ਕੇ ਮਤਲਬ ਡਿੱਗ ਪਈ ਦੂਜੀ ਸੜਕ।
ਹਾਂਜੀ, ਇਹ ਬੱਸ ਦਾ ਅਗਲਾ, ਕਾਰ ਦਾ ਅਗਲਾ ਹਿੱਸਾ ਲੰਘ ਗਿਆ ਸੀਗਾ।
ਹਾਂਜੀ।
ਕਾਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ ਤਾਂ ਸਾਹਮਣੇ ਪਾਣੀ ਵਿੱਚ ਭਿੱਜੀ ਹੋਈ ਕਾਰ, ਕੈਮਰੇ ਵਿੱਚ ਸਾਡੇ ਮੰਨ ਲਾ ਕੇ ਚਾਰ ਪੰਜ ਲੱਖ ਦਾ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਮਿੱਠੇ ਹੈ,
ਅਹ ਕਿੱਥੋਂ ਦੇ ਵਿੱਚ ਸੀ? ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਹੈ?
ਜ਼ਿਲ੍ਹਾ ਫਿਰੋਜ਼ਪੁਰ।
ਕਿੰਨੇ ਬੰਦੇ ਸਵਾਰ ਸੀ ਤੁਸੀਂ ਇਹਦੇ 'ਚ?
ਚਾਰ ਬੰਦੇ,
ਕਿਸੇ ਦੇ ਕੋਈ ਸੱਟਾਂ ਪੇਟਾਂ ਲੱਗੀਆਂ?
ਦੋ ਬੰਦੇ ਵਾਲੇ ਮੰਨ ਲਾ ਜਿਹੜੇ ਉਹਦੇ ਸਾਈਡ ਬੈਠੇ, ਉਹਨਾਂ ਦੇ ਮਤਲਬ ਪਸਲੀਆਂ ਪੀੜ ਹੋਣ ਡਈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਸੀਗੇ?
ਜੀਰਾ ਏਰੀਆ ਵੀਡੀਓ ਕਰਨ ਜਾ ਰਹੇ ਜੀ ਅਸੀਂ।
ਅੱਛਾ
ਹਾਂ, ਸਾਡੇ ਮੰਨ ਲਓ ਚਾਰ ਪੰਜ ਲੱਖ ਕੈਮਰੇ 'ਚ ਮੰਨ ਲਓ ਕਿ ਪਾਣੀ 'ਚ ਡਿੱਗ ਗਿਆ, ਸਾਡੇ ਕੈਮਰੇ ਸਾਰੇ ਗਿੱਲੇ ਹੋ ਗਏ, ਖਰਾਬ ਹੋ ਗਏ ਆ।
ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ? ਕਿਵੇਂ ਲੱਗ ਰਿਹਾ ਤੁਹਾਨੂੰ ਕਿ ਬੱਸ ਵਾਲੇ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਹਾਦਸੇ ਵਾਪਰਨ ਤੋਂ ਅੱਗੇ ਤੋਂ ਬਚਾ ਰਵੇ, ਕਿਸ ਤਰ੍ਹਾਂ ਦਾ?
ਬਸ ਉਹਨਾਂ ਇਹ ਬੇਨਤੀ ਕਰਦਾ ਵੀਰ, ਮੰਨ ਲਓ ਕਿ ਜੇ ਕੋਈ ਚੌਂਕ ਆਉਂਦਾ, ਕੋਈ ਮੰਨ ਲਓ ਰੋਡ ਆਉਂਦਾ, ਮੰਨ ਲਓ ਕਿ ਦੇਖ ਕੇ ਚਾਰ ਬੰਨੇ ਸਪੀਡ ਸਲੋ ਕਰਕੇ ਲੰਘਾਓ ਬੱਸ। ਬੱਸ ਬਹੁਤ ਤੇਜ਼ ਸੀ, ਮੰਨ ਲਓ ਉੱਥੋਂ ਗੱਡੀ ਚੱਲਦੀ ਹੋਈ ਕਿੱਥੇ ਦੇ ਮੰਨ ਲਓ ਚੁੱਕ ਕੇ ਗੱਡੀ ਮਾਰੀ ਉਹਨਾਂ।
ਕਾਫੀ ਲੋਕ ਵੀ ਇਕੱਠੇ ਹੋਏ ਇੱਥੇ, ਪਿੰਡ ਦੇ ਵੀ ਆ ਕਾਫੀ, ਔਰ ਜਿਸ ਤਰ੍ਹਾਂ ਦਾ ਹਾਲਾਤ ਇੱਥੇ ਅੱਜ। ਹਾਂਜੀ, ਕੀ
ਇਨਸਾਫ ਤਾਂ ਹੋਣਾ ਹੀ ਚਾਹੀਦਾ। ਦੇਖੋ, ਮੇਰੇ ਬੱਸ ਨੂੰ ਥੋੜਾ ਸਲੋ ਤਾਂ ਹੋਣਾ ਹੀ ਚਾਹੀਦਾ।
ਜਿਹੜਾ ਮਾੜੀ ਮੋਟੀ ਜਿਹੜਾ ਮਾੜੀ ਮੋਟੀ
ਬੱਸਾਂ ਤਾਂ ਜੀ ਬਹੁਤ ਤੇਜ਼
ਬੱਸਾਂ ਬਹੁਤ
ਜਿਹੜਾ ਮਾੜੀ ਮੋਟੀ ਸਲੋ ਹੋਵੇ,
ਚੱਲਦੀਆਂ ਨੇ ਜੀ, ਇੱਥੋਂ ਬਹੁਤ ਸਪੀਡ ਚ ਲੰਘਦੀਆਂ ਨੇ
ਚੌਂਕ ਤਾਂ ਬਣਨਾ
ਮੰਨ ਲਓ ਗੱਡੀ ਇੱਥੇ ਆ ਜਾਏ,
ਬੱਸਾਂ ਇਹ।
ਹੀ ਚਾਹੀਦਾ ਇੱਥੇ ਬਣਾਓ।
ਉੱਥੇ ਜਾਈ ਜਾਵੇ, ਜੇ ਤੇਜ਼ ਗੱਡੀ ਚੱਕ ਕੇ ਤਾਂ ਹੀ ਮਾਰੀ ਉਹਨਾਂ।
ਇਹ ਇਹ ਜਿੱਦਮ ਜਿੱਦੀ
ਚੌਂਕ ਤਾਂ ਬਣਨਾ ਹੀ ਚਾਹੀਦਾ।
ਬੱਸ ਬੱਸ ਵਾਲੇ ਦੀ ਵੀ ਗਲਤੀ ਹੈ ਜੀ, ਘੱਟੋ ਘੱਟ ਬੰਦੇ ਨੂੰ ਦੇਖ ਕੇ ਤਾਂ ਟਪਾਉਣਾ
ਭਜਾਉਂਦੇ ਨੇ ਜੀ ਇੱਥੋਂ ਬੱਸਾਂ।
ਇੰਨੀ ਵੱਡੀ ਬੱਸ ਏਡੀ ਸਪੀਡ 'ਚ ਆ ਰਹੀ ਹੈ।
ਚਾਹੀਦਾ ਵੀ ਚਰਸਤਾ ਉਰੇ ਚੌਂਕ ਨਹੀਂ ਹੈਗਾ, ਫੁੱਲ ਸਪੀਡ ਨਾਲ ਬੱਸ ਲਈ ਆ ਰਹੇ ਜੀ। ਉਹ ਪਿੰਡ ਦਾ ਚੌਂਕ ਹੈ ਮੇਨ, ਘੱਟੋ ਘੱਟ ਸਲੋ ਕਰਕੇ ਤਾਂ ਟਪਾਉਣੀ ਚਾਹੀਦੀ ਉਹਨਾਂ ਨੂੰ। ਇਹ ਤਾਂ ਗੱਡੀ ਵਾਲਿਆਂ ਦਾ ਵਿਚਾਰ ਰਹਿ ਗਿਆ ਵਿਚਾਰਿਆਂ ਦਾ।
ਆ ਮਾੜੀ ਮੋਟੀ ਤੇ ਮਾੜੀ ਮੋਟੀ ਤਾਂ ਹੌਲੀ ਕਰਨ ਯਾਰ, ਬੱਸ ਵਾਲਾ ਆ ਬੱਸਾਂ ਵਾਲੇ ਤਾਂ ਬਹਿੰਦੀ ਨਹੀਂ ਹੈਗੇ ਜੀ, ਬਹੁਤ ਸਪੀਡ ਬੱਸਾਂ ਵਾਲੇ ਬਹਿੰਦੀ ਨਹੀਂ ਹੈਗੀ।
ਜੇ ਨਾ ਉਰੇ ਪਾਣੀ ਹੁੰਦਾ ਤਾਂ ਚਾਰੇ ਬੰਦੇ ਮਰ ਜਾਣੇ ਸੀਗੇ।
ਹੁਣ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਹਾਦਸੇ ਰੋਕਣ ਵਾਸਤੇ ਸਰਕਾਰ ਵੱਲੋਂ ਅਹ, ਕੀ ਕਦਮ ਚੁੱਕੇ ਜਾਣਗੇ ਜਾਂ ਇਹ ਨਿਤ ਦਿਨ ਹੋ ਰਹੇ ਹਾਦਸੇ ਐਸੇ ਤਰ੍ਹਾਂ ਹੀ ਵਾਪਰਦੇ ਰਹਿਣਗੇ, ਕਿਉਂਕਿ ਪਾਤੜਾਂ ਇਲਾਕੇ ਦੇ ਵਿੱਚ ਪਹਿਲਾਂ ਹੀ ਕਾਫੀ ਜਾਮ ਲੱਗਣ ਨਾਲ ਔਰ ਕਈ ਤਰ੍ਹਾਂ ਦੇ ਇਹ ਹਾਦਸੇ ਜਿਹੜੇ ਆ ਰੁਕਣ ਦਾ ਨਾਮ ਨਹੀਂ ਲੈ ਰਹੇ। ਸੀਗੀ।
ਇਹ ਤਾਂ ਜੀ ਬੱਸ ਆ ਰਹੀ ਸੀ ਆਪਣੇ ਪਟਿਆਲੇ ਵੱਲੋਂ ਤੇ ਇਹ ਮੁੰਡੇ ਆ ਰਹੇ ਉਧਰੋਂ ਆਪਣਾ ਅਹ, ਆਪਣਾ ਇਸ ਇਸ ਬਾਈਪਾਸ ਸੰਗਰੂਰ ਵੱਲੋਂ, ਤੇ ਬੱਸ ਇਧਰੋਂ ਇਧਰੋਂ ਨਿਕਲਦੀ ਪਈ ਸੀ, ਬੱਸ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀਗੀ, ਉਹਨਾਂ ਟੱਕਰ ਮਾਰੀ ਤੇ ਗੱਡੀ ਉਹਦੇ ਵਿੱਚ ਜਾ ਗਿਰ ਗਈ ਨਾਲੇ 'ਚ।
ਹਾਂਜੀ, ਅੱਛਾ ਜੀ। ਬ- ਬੱਸ ਦਾ ਕਾਫੀ ਸਪੀਡ ਜ਼ਿਆਦਾ ਸੀਗੀ।
ਬੱਸ ਦੀ ਸਪੀਡ ਬਹੁਤ ਜ਼ਿਆਦਾ ਸੀ।
ਕੀ ਨਾਂ ਜੀ ਤੁਹਾਡਾ?
ਮੇਰਾ ਸਤਨਾਮ ਸਿੰਘ, ਮੇਰਾ ਦਗਾਲ।
ਕਿਹੜਾ ਪਿੰਡ ਹੈ ਜੀ? ਗੱਲ ਕੀ ਨਾਂ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਿਰਮਲ ਸਿੰਘ ਗਿੱਲ ਹੈ ਜੀ।
ਅੱਛਾ ਜੀ, ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਕੀ ਹੋਈ ਹੈ ਜੀ, ਇਹਦੇ ਸਭ ਨੂੰ ਪਤਾ ਵੀ ਨਿਆਲ ਬਾਈਪਾਸ ਚੌਂਕ ਹੈ, ਇੱਥੋਂ ਚੱਲਦਾ ਹੈ। ਤਕਰੀਬਨ ਜਿਹੜੀਆਂ ਸਰਕਾਰੀ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ ਨਾ, ਉਹਨੂੰ ਸਭ ਨੂੰ ਪਤਾ ਹੈ ਵੀ ਇੱਥੇ ਚੌਂਕ ਹੈ, ਕਦੇ ਨਾ ਕਦੇ ਭਾਣਾ ਵਰਤਦਾ, ਤੇਜ਼ ਆਉਂਦੇ ਨੇ। ਹਰ ਇੱਕ ਬੱਸ ਆਊਗੀ ਤੇਜ਼ ਆਊਗੀ। ਹੁਣ ਵੀ ਬੱਸ ਤੇਜ਼ ਸੀਗੀ, ਗੱਡੀ ਕ੍ਰਾਸ ਹੋ ਗਈ ਸੀਗੀ। ਜਦੋਂ ਬੱਸ ਵਾਲੇ ਨੇ ਪੂਰੇ ਐਨ ਗੱਡੀ ਨੂੰ ਵਗਾ ਕੇ ਉਹ ਨਾਲੇ 'ਚ ਮਾਰਿਆ ਚੱਕ ਕੇ। ਇਹ ਜੇ ਆਪਾਂ ਕਹੀਏ ਵੀ ਗੱਡੀ ਵਾਲੇ ਦਾ ਖੋਟ ਹੈ, ਗੱਡੀ ਕ੍ਰਾਸ ਹੋ ਗਈ ਸੀਗੀ, ਗੱਡੀ ਲੰਘ ਗਈ ਸੀਗੀ, ਬੱਸ ਵਾਲੇ ਦਾ ਖੋਟ ਹੈ।
ਸ- ਸੱਟਾਂ ਕਿੰਨੀਆਂ ਲੱਗੀਆਂ? ਸੱਟਾਂ ਸੱਟਾਂ
ਕਿਉਂਕਿ ਇੱਥੇ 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 ਚੌਂਕ, ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਬਹੁਤ ਐਕਸੀਡੈਂਟ ਹੁੰਦੇ ਨੇ, ਇੱਥੇ ਚੌਂਕ ਵੀ ਬਣਨਾ ਚਾਹੀਦਾ ਹੈ। ਇੱਥੇ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਦਾ ਮੈਂ ਕਿ ਜਿਹੜੀਆਂ ਵੀ ਬੱਸਾਂ ਆਉਂਦੀਆਂ ਨੇ, ਸਰਕਾਰੀ ਬੱਸ ਅੱਡਾ ਹੈ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਘੱਟੋ ਘੱਟ ਨਿਆਲ ਬਾਈਪਾਸ ਹੈ ਜਿਹੜਾ, ਉੱਥੇ ਘੱਟੋ ਘੱਟ ਬੱਸ ਨੂੰ ਜਮਾ ਹੌਲੀ ਕੰਟਰੋਲ ਕਰਕੇ ਲੰਘਾਉਣੀ ਚਾਹੀਦੀ ਹੈ,
ਪੱਤੀਆਂ ਲੱਗਣੀ ਚਾਹੀਦੀਆਂ।
ਚੌਂਕ ਦੀ ਬਹੁਤ ਦੇਰ ਤੋਂ ਮੰਗ ਹੈ।
ਤਾਂ ਨੁਕਸਾਨ ਤੋਂ ਬਚਾਅ ਹੋ ਸਕਦਾ ਹੈ, ਨਹੀਂ ਡੇਲੀ ਨੁਕਸਾਨ ਹੁੰਦਾ ਹੈ।
ਕੀ ਲੱਗਦਾ ਕਿ ਇਹਦੇ ਸੱਟਾਂ ਪੇਟਾਂ ਲੱਗੀਆਂ?
ਹਾਂਜੀ, ਸੱਟਾਂ ਸੱਟਾਂ ਲੱਗੀਆਂ ਜੀ ਮੁੰਡਿਆਂ ਦੇ, ਦੋ ਮੁੰਡਿਆਂ ਦੇ ਲੱਗੀਆਂ, ਬੱਖੀ 'ਚ ਸੱਟਾਂ ਲੱਗੀਆਂ।
ਸੱਟਾਂ ਲੱਗੀਆਂ ਕਿਸੇ ਦੇ?
ਬ- ਬਚ ਤੋਂ ਤਾਂ ਰਹਿ ਗਈ ਕਿਉਂਕਿ ਜਾ ਕੇ ਕਾਰ ਨਾਲੇ 'ਚ ਡਿੱਗੀ। ਜੇ ਨਾਲਾ ਨਾ ਹੁੰਦਾ ਤਾਂ ਉਹਨਾਂ ਦਾ ਕੋਈ ਬਚਾਅ ਨਹੀਂ ਹੋਣਾ ਸੀਗਾ। ਪਾਣੀ ਦੇ ਬਚਾਅ ਕਰਕੇ ਉਹਨਾਂ ਦੀ ਬਚਤ ਰਹਿ ਗਈ, ਗੱਡੀ ਦਾ ਵੀ ਨੁਕਸਾਨ ਹੈ।
ਚੌਂਕ ਦੀ ਬਹੁਤ ਦੇਰ ਤੋਂ ਮੰਗ ਹੈ ਸਾਡੇ ਪਿੰਡ 'ਚ ਜੀ, ਚੌਂਕ ਨਹੀਂ ਬਣ ਰਿਹਾ। ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਇੱਥੇ, ਹਰ ਡੇਲੀ ਐਕਸੀਡੈਂਟ ਹੁੰਦੇ ਨੇ ਜੀ। ਚੌਂਕ ਦੀ ਬਹੁਤ ਹੈ, ਘੱਟੋ ਘੱਟ ਦਸ ਸਾਲ ਤੋਂ ਮੰਗ ਕਰਦੇ ਆ ਰਿਹਾ ਸਰਕਾਰ ਤੋਂ, ਚੌਂਕ ਨਹੀਂ ਬਣ ਰਿਹਾ ਜੀ ਉਰੇ।
ਅ, ਬੱਸ ਕਿੱਥੋਂ ਦੀ ਸੀ ਔਰ ਗੱਡੀ ਵਾਲੇ ਕਿੱਥੋਂ ਦੇ ਸੀਗੇ? ਕੋਈ ਹਾਦਸੇ ਦੇ ਵਿੱਚ ਕੋਈ ਅ, ਨੁਕਸਾਨ, ਜਾਨੀ ਨੁਕਸਾਨ ਹੋਇਆ ਜਾਂ ਕਿਸ ਤਰ੍ਹਾਂ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਉਹਦਾ ਗੱਡੀਆਂ ਦਾ ਥੋੜਾ ਬਹੁਤਾ ਗੱਡੀ ਦਾ ਨੁਕਸਾਨ ਹੋਇਆਗਾ ਤੇ ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊਗਾ ਸਾਹਮਣੇ ਕਾਰਵਾਈ ਕੀਤੀ ਜਾਊ।
ਅੱਛਾ ਜੀ। ਇਹ ਕਿੰਨੇ ਜਣੇ ਸਵਾਰ ਸੀਗੇ ਜੀ ਇਹਦੇ ਵਿੱਚ ਗੱਡੀ ਦੇ?
ਇਹ ਜੀ ਚਾਰ ਕੇ ਬੰਦੇ ਸੀ।
ਚਾਰ ਬੰਦੇ ਸੀਗੇ ਜੀ। ਤੇ ਕੀ ਲੱਗਦਾ ਤੁਹਾਨੂੰ ਕਿਸੇ ਦੇ ਅ, ਜਿਹੜੀ ਗੱਡੀ ਸੀਗੀ, ਅ, ਪੰਜਾਬ ਪੁਲਿਸ ਦੀ ਇੱਕ ਗੱਡੀ ਲਾਈ ਗਈ ਹੈ ਜਿਹੜੀ ਅ, ਸ- ਅ, ਸੜਕ ਹਾਦਸਿਆਂ ਦੇ ਉੱਤੇ ਪਹੁੰਚਣ ਵਾਲੀ, ਉਹ ਮੌਕੇ ਤੇ ਪਹੁੰਚ ਗਈ। ਉਹਨਾਂ ਨੇ ਜਿਹੜੇ ਕਿ ਅ, ਇਹਨਾਂ ਨੂੰ ਜਿਹੜੇ ਇੱਥੇ ਕੋਈ ਵਿੱਚ ਸੀ ਕਾਰ ਸਵਾਰ
ਅਹ ਜਿੰਨਾ ਬੰਦਾ ਦੇ ਸੱਟਾਂ ਲੱਗੀਆਂ ਸੀ ਮੌਕੇ ਤੋਂ ਉਹਨੂੰ ਹਸਪੀਟਲ ਪਹੁੰਚਾਤਾ।
ਹਸਪੀਟਲ ਪਹੁੰਚਾਤਾ। ਤੁਹਾਡੇ ਵੱਲੋਂ ਕੀ ਤਫਤੀਸ਼ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਜੀ?
ਸਾਹਮਣੇ ਤੇ ਪੜਤਾਲ ਕਰ ਰਹੇ ਹਾਂਗੇ, ਪੜਤਾਲ ਤੇ ਜੋ ਸਾਹਮਣੇ ਆਊਗਾ ਕਾਰਵਾਈ ਕੀਤੀ।
ਹਾਂ ਬਾਈ ਜੀ।